ਬੇਸਿਕਲੀ ਅੱਜ ਨਾ ਜੀ ਪਾਸੋਂ ਦਾਣਾ ਮੰਡੀ ਦਾ ਇੱਕ ਦੌਰਾ ਸੀਗਾ ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ ਉਹਦਾ ਮਾਇਨਾ ਕਰਨਾ ਸੀਗਾ ਪ੍ਰਬੰਧਾਂ ਦਾ ਜਾਇਜ਼ਾ ਲੈਣਾ ਸੀਗਾ ਦੀਪਾ ਰਾਮ ਗੜ੍ਹ ਜੀ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਹਰ ਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਵੀ ਆਪ ਤੁਸੀਂ ਔਰ ਵਿਜ਼ਿਟ ਕਰੋ ਫਿਰ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਤਾਂ ਮੈਨੂੰ ਕੋਈ ਆੜਤੀ ਭਾਈ ਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ ਜਿਹੜਾ ਮੈਨੇਜਰ ਮਾਰਕਫੈਡ ਨਾਂ ਬਾ ਦਿਲਪ੍ਰੀਤ ਸਿੰਘ ਹੈ ਜੀ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਪੋਸਟ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ ਪਰ ਉਸ ਤੋਂ ਬਾਵਜੂਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੀ ਉੱਥੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਜੀ ਮੈਂ ਦੋ ਤਿੰਨ ਵਾਰ ਫੋਨ ਕੀਤਾ ਤਾਂ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਫੋਨ ਕਰੋ ਉਹਦੋਂ ਫੋਨ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਇਹਨੂੰ ਕਿਹਾ ਕਿ ਮੈਂ ਇੱਥੇ ਮੰਡੀ 'ਚ ਆ ਪਾਸ ਉਹਨਾਂ ਮੰਡੀ ਦੇ ਵਿੱਚ ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਤੀਆ ਐਸੋਸੀਏਸ਼ਨ ਪਾਸੋਂ ਤੋੜੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਆ ਮੇਰੇ ਕੋਲੇ ਤੇ ਤੁਸੀਂ ਤਾਂ ਸਪਸ਼ਟਿਕਰਨ ਦਿਓ ਵੀ ਭਾਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੋ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਹਲਕੇ ਥਾਰ ਗੱਡੀ ਵਗੈਰਾ ਰੱਖੀ ਹੋਈ ਹੈ ਨਹੀਂ ਮੇਰੇ ਕੋਲ ਮੋਟਰਸਾਈਕਲ ਹੈ ਜੀ ਹੈ ਨਹੀਂ ਮੈਂ ਕੋਈ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੋਟਿਸ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਦੇ ਨਾਂ ਦੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਅਰਤੀ ਸੈਸ਼ਨ ਪਾਸ ਸੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਝ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕਰਪਟ ਬੰਦੇ ਇਹ ਤਾਂ ਇਹ ਤਾਂ ਇੱਕ ਅ ਅੜਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਜਿਹਨਾਂ ਦੱਸਿਆ ਇਹ ਤੇ ਜਿੰਨੇ ਅੜਤੀਏ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਜਿੱਥੇ ਡੀਲ ਹੋ ਗਈ ਲੱਖ ਕਹਿਣਾ 70 ਲੈ ਲਿਆ ਡੇਢ ਲੱਖ ਕਹਿਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਇਹ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਨਾ ਇਹ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖੇਦਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਸਮਾਨ ਥੱਲੇ ਪਿਆ ਇਹਦੇ ਵਿੱਚ ਕੱਲ ਨੂੰ ਜੇ ਕੋਈ ਕਮੀ ਪੇਸ਼ੀ ਆਈ ਅਗਰ ਕੋਈ ਬਾਦਕਾਟ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਫਿਰ ਜਿਹੜਾ ਆ ਅਰਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸਦਾ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਇਹ ਜਵਾਬ ਦੇ ਕੇ ਜਾਓ ਜੀ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਬੁਣ ਕੇ ਤੇਰੇ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜੀਰੀ ਤੁਸੀਂ ਨਵੀਂ ਚ ਪੁਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇਤੇ ਤਾਂ ਫਿਰ ਉਹੀ ਜੀਰੀ ਜਿਹੜੀ ਹੈ ਜੀ ਉਹ ਚੱਕ ਕੇ ਸ਼ਾਲਾਂ ਦੇ ਵਿੱਚ ਲਾਤੀ ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਅਰਤੀਆ ਭਰਾ ਸਾਡਾ ਖੜਾ ਆ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਇਹਨਾਂ ਕੋਲ ਮਾਲ ਹੈ ਹੀ ਨਹੀਂ ਜੀ ਰੋਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਨੇ ਤਾਂ ਪੈਸੇ ਲੈ ਲਏ ਤੇ ਉਹ ਮਾਲ ਇਥੋਂ ਚੱਕ ਕੇ ਲੈ ਗਏ ਜੀ ਇਹ ਹਰੇਕ ਨਾਲ ਇਦਾਂ ਹੀ ਕਰਦੇ ਨੇ ਬਾਰਦਾਨਾ ਵੀ ਇਹਨਾਂ ਦਾ ਚਾਰ ਗੱਠਾ ਚਾਰ ਗੱਠਾ ਬਾਰਦਾਨਾ ਨਹੀਂ ਦੇ ਰਹੇ ਚਾਰ ਗੱਠਾ ਬਾਰਦਾਨਾ ਰੋਕਿਆ ਪਿਆ ਜੀ ਕਿਕਰ ਦੇ ਵਿੱਚ 5 500 ਬੋਰੀ ਹੁੰਦੀ ਹੈ ਜੀ 2000 ਬੋਰੀ ਉਹ ਰੁਕੀ ਪਈ ਹੈ ਪਰੇਸ਼ਾਨ ਕਰਦੇ ਨੇ ਅਗਲੀ ਗੱਲ ਜਿਹੜਾ ਬਾਰਦਾਨਾ ਜੀ ਉਹ ਇੱਥੇ ਭਾਸ ਤੋਂ ਦਾਣਾ ਮੰਡੀ ਚ ਆਉਣਾ ਚਾਹੀਦਾ ਜੀ ਇਹ ਬਾਰਦਾਨਾ ਕਿੱਥੇ ਆ ਰਿਹਾ ਜੀ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ 20 ਕਿਲੋਮੀਟਰ ਦੂਰ ਹੈ ਪਹਾ ਪਿਛਲੇ ਝੋਨੇ ਦੇ ਸੀਜ਼ਨ 'ਚ ਪ੍ਰੇਸ਼ਾਨ ਕੀਤਾ ਜਿਹਦੇ ਸਬੂਤ ਤੁਹਾਡੇ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪ੍ਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਨੇ ਦੱਸਿਆ ਇਹਨਾਂ ਨੇ ਆ ਖੜੇ ਨੇ ਜੀ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਅਹੀ ਸਕੀਮ ਦੇ ਵਿੱਚ ਨੇ ਜੀ ਇਸੇ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕ ਫੱਡ ਦਾ ਦਿਲਪ੍ਰੀਤ ਐਮਐਲਏ ਸਾਹਿਬ ਇੱਕੋ ਏਜੰਸੀ ਦਾ ਮੈਨੇਜਰ ਹੈ ਕਿ ਸਾਰੀਆਂ ਨਹੀਂ ਜੀ ਕੋਈ ਏਜੰਸੀ ਮਾਰਕ ਇੱਕੋ ਏਜੰਸੀ ਮਾਰਕ ਕਰਦਾ ਬਾਕੀ ਠੀਕ ਨੇ ਜੀ ਦੇਖੋ ਪੰਜਾਬ ਗਵਰਨਮੈਂਟ ਹਾਂ ਨਹੀਂ ਜੀ ਪੰਜਾਬ ਇੱਕ ਮਿੰਟ ਦੀ ਪੰਜਾਬ ਗਵਰਨਮੈਂਟ ਕੋਲੇ ਇੱਕੋ ਏਜੰਸੀ ਆ ਉਹ ਹੈ ਜੀ ਮਾਰਕ ਫੱਡ ਠ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀਐਮ ਸਾਹਿਬ ਨੂੰ ਮੈਂ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਇਹ ਮੇਰੇ ਕੋਲ ਆ ਗਈ ਆ ਮੈਂ ਮੰਗ ਕਰਦਾ ਕਿ ਇਹੋ ਜੇ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟ ਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਉਹ ਦੇ ਅੰਦਰ ਕੰਮ ਕਰਦੇ ਆ ਜੀ ਕਿ ਇਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰ ਉਹਨੂੰ ਐ ਕਰ ਉਹਨੂੰ ਐ ਕਰੋ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਦਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਕਰਮ ਸਿੰਘ ਜੀ ਲੋਹੜਾ ਸਾਡੇ ਪ੍ਰਧਾਨ ਨੇ ਜਿਹੜੇ ਅਸੋਸੀਏਸ਼ਨ ਨਾਬਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ ਬਾਸੋਂ ਵਾਲੇ ਵੀ ਪਰੇਸ਼ਾਨ ਨੇ ਜੀ ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਬੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ ਸਾਰਿਆਂ ਨੂੰ ਤੁਸੀਂ ਜਿਹੜਾ ਤੰਗ ਪ੍ਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲੋਂ ਸੱਚੇ ਹੋ ਜਾਂਦੇ ਹੋ ਬਾਅਦ ਦੇ ਵਿੱਚ ਉਹੀ ਖਰਾਬ ਝੋਨਾ ਜਿਹਨੂੰ ਤੁਸੀਂ ਕਾਗਜ਼ਾਂ 'ਚ ਦੱਸ ਰਹੇ ਹੋ ਉਹੀ ਖਰਾਬ ਝੋਨਾ ਚੱਕ ਕੇ ਤੁਸੀਂ ਜਿਹੜਾ ਲੈ ਜਾਣ ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ ਹੁਣ ਤਾਂ ਧਿਆਨ ਜਿਲ੍ਹਾ ਤਜ ਅੱਜ ਮੀਟਿੰਗ ਸਿਰ ਆੜਤੀਆਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਹੋਣ ਲੱਗੀ ਆ ਕਿਉਂਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ ਹਰੇਕ ਆੜਤੀ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ ਸਾਨੂੰ ਬਾਹਰ ਦਾ ਨਾ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘੜ ਤੋਂ ਘੜ ਪੱ 20 ਤੋਂ 25 ਫੋਨ ਕਰਵਾ ਕੇ ਉਹ ਵਾਰਤ ਨਾਲ ਉੱਥੇ ਲੋਡ ਕਰਵਾਉਂਦੇ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਘੜਾਉਂਦੇ ਸੀ ਜਿੰਨਾ ਮਤਲਬ ਆੜਤੇ ਤਾਂ ਜਲੂਸ ਕੱਢ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਉਹਨਾਂ ਪਰੇਸ਼ਾਨ ਕੀਤਾ ਗਏ ਕਾਰਵਾਈ ਅਸੀਂ ਮੰਗ ਕਰਦੇ ਆ ਵੀ ਸ਼ਿਕਾਇਤ ਦਿੱਤੀ ਐ ਐਮਐਲਏ ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਦੇ ਆ